ਅੱਜ ਮਿੱਤਰੋ ਫਤਿਹ ਮੈਨੂੰ ਕਹਿੰਦਾ ਮੈਂ ਨਹਾਉਣਾ, ਮੈਂ ਕਿਹਾ ਨਹੀਂ, ਅੱਜ ਆਪਾਂ ਖੁਸ਼ੀ ਨੂੰ ਨਵਾਉਣਾ, ਆਪਾਂ ਤਾਂ ਰੋਜ਼ ਨਹਾਉਣੇ ਆ। ਲੈ ਮੇਰੀ ਮਾਤਾ ਵੀ ਕਈ ਦਿਨ ਇਹਨੂੰ ਗਾਲਾਂ ਕੱਢੀ ਜਾਂਦੀ, ਤੂੰ ਖੁਸ਼ੀ ਨੂੰ ਨਵਾ ਦਿਆ ਕਰ, ਇਹਦੇ 'ਚ ਮੁਸਕ ਮਾਰਦੀ। ਮੈਂ ਕਿਹਾ ਖੁਸ਼ੀ ਵਿੱਚੋਂ ਕਿਵੇਂ ਮੁਸਕ ਮਾਰੂਗੀ? ਮੈਂ ਕਿਹਾ ਐਂ ਕਿਵੇਂ ਸਾਡੇ ਹੁੰਦੇ ਮੁਸਕ ਕਿਵੇਂ ਮਾਰ ਜੂਗਾ? ਮੈਂ ਕਿਹਾ ਮੈਂ ਭਾਵੇਂ ਕੁੱਤੇ ਨੇ ਸਾਬਣ ਨਾਲ ਨਹਾਵਾਂ, ਪਰ ਇਹਨੂੰ ਮੈਂ ਸ਼ੈਂਪੂ ਨਾਲ ਨਵਾਉਂਗਾ। ਵੀਰੇ ਬਹੁਤ ਕੁੱਤੇ ਖਾਣੀ ਹੁੰਦੀ ਜਦੋਂ ਮੈਂ ਨਹੀਂ ਨਹਾਉਂਦਾ। ਮੈਨੂੰ ਕਹਿੰਦੇ ਨਹਾ ਨੂਹ ਲਿਆ ਕਰ। ਵੀਰੇ ਫਿਰ ਮੈਂ ਆਪ ਘੱਟ ਨਹਾਉਣਾ, ਮੈਂ ਆਪਣੀ ਖੁਸ਼ੀ ਨੂੰ ਵੱਧ ਨਵਾਉਣਾ। ਲੈ ਮਿੱਤਰੋ, ਅੱਜ ਸੱਤ ਸਨਾਣੇ ਹੋਣ ਜਾ ਰਿਹਾ ਅਤੇ ਖੁਸ਼ੀ ਨੂੰ ਅੱਜ ਅਸੀਂ ਨਵਾ ਰਹੇ ਹਾਂ। ਦਿਵਾਲੀ ਦੇ ਤਿਉਹਾਰ ਆ ਗਏ ਨੇ ਅਤੇ ਬਾਲਟੀ 'ਚ ਪਾਇਆ ਪਾਣੀ ਅਤੇ ਪਾਣੀ ਪਾ ਕੇ ਮਿੱਤਰੋ, ਆਪ ਭਾਵੇਂ ਅਸੀਂ ਕੁੱਤੇ ਵਾਲੀ ਸਾਬਣ ਨਾਲ ਨਹਾਈਏ, ਪਰ ਅਸੀਂ ਖੁਸ਼ੀ ਨੂੰ ਕਲੀਨਿਕ ਪਲੱਸ ਸ਼ੈਂਪੂ ਨਾਲ ਨਵਾਈਦਾ। ਮਿੱਤਰੋ, ਕੋਈ ਨਹਾਤਾ ਤੱਕ? ਅੱਜ ਕੇਸੀ ਇਸ਼ਨਾਨ ਕਰਾਉਣਾ ਖੁਸ਼ੀ ਦਾ ਅਤੇ ਮੈਂ ਕਿਹਾ ਵੀ ਪਾਣੀ ਤਾਂ ਫਿਰ ਲੱਗੂਗਾ ਹੀ ਨਾ ਕੇਸੀ ਇਸ਼ਨਾਨ ਵੇਲੇ, ਫਿਰ ਸਾਰੇ ਵਾਲ ਧੋਵਾਂਗੇ ਸਮਾਰ ਕੇ, ਝੱਗੋ ਝੱਗ ਕਰ ਦਾਂਗੇ ਖੁਸ਼ੀ ਦੀ ਅੱਜ। ਲੈ ਵੀ ਮਿੱਤਰੋ, ਚੱਕ ਤਾਂ ਲਿਆ, ਮੈਂ ਕਿਹਾ ਬਾਹਲਾ ਨਾ ਪਾਣੀ ਪਾਈਏ ਅਤੇ ਪਹਿਲਾਂ ਆਪਾਂ ਬਾਲਟੀ ਉੱਥੇ ਪਹੁੰਚਾ ਦਈਏ ਜਿੱਥੇ ਆਪਣੀ ਮੋਟਰ ਚੱਲਦੀ ਹੈ। ਅਤੇ ਇਹ ਤੋਂ ਬਾਅਦ ਐ ਨਹੀਂ ਪਤਾ ਬੱਕਰੇ ਵਰਗਿਆਂ ਦੀ ਵੀ ਵਾਰੀ ਆ ਜੇ, ਇੱਧਰੋਂ ਸ਼ੇਰੂ ਦੀ ਵਾਰੀ ਆ ਜੇ, ਜੱਗੇ ਦੀ ਵਾਰੀ ਆ ਜੇ। ਕੰਮ ਕਿਸੇ ਦਾ ਵੀ, ਅੱਜ ਮੈਂ ਕਿਸੇ ਨੂੰ ਵੀ ਨਵਾ ਸਕਦਾ, ਮੈਂ ਆਪ ਵੀ ਨਹਾ ਸਕਦਾ ਮੇਰਾ ਜੀ। ਲੈ ਮਿੱਤਰੋ, ਪਹਿਲਾਂ ਆਪਾਂ ਖੁਸ਼ੀ ਦੀ ਵਾਰੀ ਆ ਗਈ। ਹੁਣ ਖੁਸ਼ੀ ਨੂੰ ਕਿਹਾ ਵੀ ਆ ਜਾ ਪੁੱਤ ਬਾਹਰੇ, ਅੱਜ ਆਪਾਂ ਨਹਾਉਣਾ, ਦਿਵਾਲੀ ਆ ਗਈ ਹੈ, ਗਾਲਾਂ ਬਹੁਤ ਪੈ ਰਹੀਆਂ ਨੇ ਮੇਰੇ ਵੀ ਕੰਜਰਾ ਤੂੰ ਵੀ ਨਹਾ ਲਿਆ ਕਰ, ਇਹਨੂੰ ਵੀ ਨਵਾ ਦੇ ਜੋ ਵੀ ਮੁਸ਼ਕ ਮਾਰੀ ਜਾਂਦਾ। ਮੈਂ ਕਿਹਾ ਨਹੀਂ, ਅੱਜ ਤੋਂ ਬਾਅਦ ਮੁਸ਼ਕ ਕਿਵੇਂ ਮਾਰ ਜੂਗਾ। ਲੈ ਮਿੱਤਰੋ, ਤਾਂ ਭੱਜੀ ਜਾਂਦੀ ਹੈ, ਕਹਿੰਦੀ ਮੈਂ ਨਹਾਉਣਾ ਹੀ ਨਹਾਉਣਾ। ਕੁੜੀਆਂ ਨੂੰ ਆਦਤ ਹੁੰਦੀ ਹੈ ਨਾ ਵੀ ਅਸੀਂ ਧੁੱਪੇ, ਜਦੋਂ ਧੁੱਪ ਚੜੂਗੀ ਉਦੋਂ ਨਹਾਵਾਂਗੇ। ਖੁਸ਼ੀ ਦਾ ਵੀ ਉਹੀ ਹਾਲ ਹੈ। ਅੱਜ ਮਿੱਤਰੋ ਲੈ ਪਹਿਲਾਂ ਤੈਨੂੰ ਧੁੱਪੇ ਬੰਨ੍ਹੀ ਅਤੇ ਨਵਾਈ, ਦੇਖ ਤੇ ਕਿਵੇਂ ਵਾਲ ਉਹ ਕਰਦੀ ਹੈ। ਖੜ੍ਹ ਗਈ, ਨਵਾ ਮੈਨੂੰ ਫੜ ਕੇ ਨਵਾਈ ਪੈਂਦੀ ਆ ਬਾਈ, ਨਹਾਉਂਦੀ ਨਹੀਂ ਕਈ ਦਿਨ, ਕਈ ਕਈ ਦਿਨ ਨਹਾਉਂਦੀ ਨਹੀਂ ਹੈਗੀ। ਲੈ ਮਿੱਤਰੋ, ਅੱਜ ਆਪਾਂ ਫੜ ਕੇ ਨਵਾਈ ਆ। ਇਹ ਵੀਡੀਓ ਜਿਹੜੀ ਬਣਾ ਰਿਹਾ ਫਤਿਹ ਬਣਾ ਰਿਹਾ। ਲੈ ਮਿੱਤਰੋ, ਸ਼ੈਂਪੂ ਨਾਲ ਨਵਾਈ ਆ, ਸ਼ੈਂਪੂ ਬਾਲਟੀ 'ਚ ਪਾਇਆ ਹੋਇਆ ਸੀ ਆਪਣਾ ਤੁਹਾਡੇ ਸਾਹਮਣੇ ਅਤੇ ਮਾੜੀ ਮੋਟੀ ਚਿੱਚੜ ਚੁੱਚੜੀ ਵੀ ਦਿਖੀ ਸੀ ਮੈਨੂੰ ਅਤੇ ਮਾੜੀ ਮੋਟੀ ਹੋਊਗੀ ਕੋਈ ਟਾਵਾਂ ਟੱਲਾ, ਅਤੇ ਮੈਂ ਪੱਟਤੀ ਸੀ ਨਾਲ ਦੀ ਨਾਲ। ਅਤੇ ਬਹੁਤ ਸਿਆਣੇ ਜਾਨਵਰ ਹੁੰਦੇ ਨੇ, ਤੁਸੀਂ ਇਹ ਰੱਖਿਆ ਕਰੋ। ਅਤੇ ਨਾਂ ਬਹੁਤ ਸੋਹਣਾ ਰੱਖਿਆ ਹੈ ਖੁਸ਼ੀ। ਉਹ ਜੂੰ ਮਾਰਦਾ ਦੇਖ ਲਓ ਫਤਿਹ। ਫਤਿਹ ਕੈਮਰਾਮੈਨ ਆ, ਭਜਾਈ ਫਿਰਦਾ ਨਾ ਇੱਕ ਥਾਵੇਂ ਖੜਾਉਂਦਾ। ਮੈਂ ਗਾਲਾਂ ਬਹੁਤ ਕੱਢੀਆਂ, ਮੈਂ ਕਿਹਾ ਤੂੰ ਸਿੱਖ ਲੈ, ਸਿੱਖ ਲੈ, ਹੌਲੀ ਹੌਲੀ ਸਿੱਖ ਜਾਏਗਾ, ਵੀਡੀਓ ਇਹ ਤੋਂ ਬਾਅਦ ਤੂੰ ਹੀ ਪਾਇਆ ਕਰੇਗਾ। ਲੈ ਹੁਣ ਇਹ ਚਿਚੜੀ ਚੁਚੜੀ ਮੈਨੂੰ ਦੇਖੀ, ਮੈਂ ਪੱਟ ਦੂੰਗਾ, ਟੈਨਸ਼ਨ ਨਾ ਲੈ। ਬਹੁਤ ਆਰਾਮ ਨਾਲ ਖੜ੍ਹੀ ਹੈ। ਮੇਰੀ ਮਾਤਾ ਕਹਿੰਦੀ ਸ਼ੁਕਰ ਹੈ, ਸ਼ੁਕਰ ਹੈ ਨਵਾਤੀ। ਮੈਂ ਕਿਹਾ ਇਹਨੂੰ ਅਸੀਂ ਊਂ ਤਾਂ ਹਫ਼ਤੇ ਕੁ ਬਾਅਦ ਖੁਸ਼ੀ ਨੂੰ ਨਵਾ ਦਿੰਦੇ ਹਾਂ, ਪਰ ਹੁਣ ਕਈ ਦਿਨ ਲੰਘ ਗਏ ਸੀ ਤਾਂ ਕਰਕੇ ਸੋਹਣੀ ਨਹੀਂ ਲੱਗ ਰਹੀ ਸੀਗੀ। ਜੁੰਡੇ ਖਣਿਆ ਕੇ ਰੱਖਦੀ ਸੀਗੀ ਅਤੇ ਵਾਲ ਵਾਹ ਕੇ ਨਹੀਂ ਰੱਖਦੀ ਸੀਗੀ। ਅੱਜ ਦੇ ਅਸੀਂ ਕਿਆ ਵਾਲ ਵੂਲ ਵੀ ਵਧੀਆ ਵਾਹਤੇ ਨੇ ਅਤੇ ਸੋਹਣੀ ਲੱਗਣ ਲੱਗ ਗਈ। ਅਤੇ ਮੇਰੀ ਮਾਤਾ ਕਹਿੰਦੀ ਤੁਸੀਂ ਅੱਜ ਬੱਕਰਿਆਂ ਨੂੰ ਵੀ ਜੇ ਨਵਾ ਦਿਓ ਬਾਹਲਾ ਵਧੀਆ। ਮੈਂ ਕਿਹਾ ਉਹਨਾਂ ਨੂੰ ਵੀ ਨਵਾ ਦਿੰਦੇ ਹਾਂ, ਪਹਿਲਾਂ ਮੈਨੂੰ ਪਿੰਜਰਾ ਧੋਣ ਦੇ। ਫਿਰ ਮੈਂ ਇਹਦਾ ਬੈੱਡਰੂਮ ਚੱਕਣ ਵਗ ਗਿਆ ਮਿੱਤਰੋ, ਲਿਆਂਦਾ ਬੈੱਡਰੂਮ ਦੇ ਥੱਲੋਂ ਆਪਾਂ ਗੱਦੇ ਕੱਢੇ।
ਗੱਦੇ ਕੱਢ ਕੇ ਮਿੱਤਰੋ, ਮੈਂ ਕਿਹਾ ਇਹਨੂੰ ਸਮਾਰ ਕੇ ਗੱਦੇ ਨੂੰ ਧੋਤਾ। ਮੇਰੀ ਮਾਤਾ ਕਹਿੰਦੀ ਸਮਾਰ ਕੇ ਧੋ ਦੇ, ਇਹਦੇ ਵਿੱਚ ਫੀਡ ਫੁੱਡ ਜਿਹੀ ਜੰਮ ਜਾਂਦੀ ਇਹਦੀ। ਮੈਂ ਟੈਨਸ਼ਨ ਲੈ ਮਾਰ ਕੇ ਝਾੜੂ ਝੂੜੂ ਬਣਾ ਤੀ ਗੱਲ, ਆਲਾ ਦੁਆਲਾ ਜਮਾਂ ਸਾਫ਼ ਕੀਤਾ। ਇਹ ਜਿਹੜੀ ਖੁਸ਼ੀ ਹੈ, ਇਹ ਬੱਚਿਆਂ ਵਾਂਗੂ ਰੱਖਣੀ ਪੈਂਦੀ ਆ। ਬਹੁਤ ਦੁੱਖ ਹੋਇਆ ਜਦੋਂ ਇਹਦੇ ਬੱਚੇ ਮਰੇ, ਮੈਨੂੰ ਪਤਾ ਮੇਰੇ 'ਤੇ ਕੀ ਬੀਤੀ ਆ। ਅਤੇ ਪਿੰਜਰਾ ਤਾਂ ਮੈਂ 2-3 ਦਿਨਾਂ ਬਾਅਦ ਧੋਂਦਾ ਰਹਿੰਦਾ, ਪਿੰਜਰੇ 'ਚ ਕੋਈ ਉਹ ਨਹੀਂ ਹੁੰਦੀ। ਅਤੇ ਅਕਸਰ ਪਿੰਜਰਾ ਜਾਲੀ ਵਾਲਾ ਲੋਟ ਰਹਿੰਦਾ, ਜੇ ਦੂਜਾ ਹੋਵੇ ਉਹਦੇ 'ਚ ਤਾਂ ਪਿਸੂ ਪੁਸੂ ਪੈਦਾ ਹੋ ਜਾਂਦੇ ਨੇ। ਅਤੇ ਇਹਦੇ ਵਿੱਚ ਰੱਖੀ ਦੀ ਆ, ਬਹੁਤ ਭੱਜ ਜਾਂਦੀ ਆ, ਕੋਠਿਆਂ ਕੁਠਿਆਂ 'ਤੇ ਗੇੜੇ ਦੇਣ ਨੂੰ ਵਗ ਜਾਂਦੀ ਆ ਵੱਢ। ਲੈ ਵੀ ਮਿੱਤਰੋ, ਆਹ ਲਿਆਂਦਾ। ਕੌਣ ਆ ਗਿਆ? ਕਹਿੰਦਾ ਜੱਗਾ ਡਾਕੂ ਆ ਗਿਆ, ਜੱਗਾ ਇਹਦਾ ਨਾਮ ਮਿੱਤਰੋ। ਇਹ ਖੜਿਆਲ ਪਿੰਡ ਤੋਂ ਪਹੁੰਚਿਆ ਆਪਣੇ ਪਿੰਡ ਅਤੇ ਅੱਜ ਇਹਦਾ ਸਵਾਗਤ ਆ। ਜੇ ਕਿਸੇ ਨੇ ਲੈਣਾ ਤਾਂ ਵੇਚ ਦਾਂਗੇ, ਆਹ ਵੀ ਵੇਚ ਦਾਂਗੇ। ਹੋਰ ਬੈਠੇ ਨੇ 10-12 ਹੋਰ ਨੇ, ਬੱਕਰੀਆਂ ਨਾਲ ਛੱਡੇ ਹੋਏ ਨੇ। ਸਾਡੇ ਵਾਲੇ ਲਾਣੇਦਾਰ ਨੂੰ ਸ਼ੌਂਕ ਆ ਮਿੱਤਰੋ, ਇਹ ਸਾਰੇ ਵੇਚਣੇ ਨੇ ਆਪਾਂ। ਮੈਂ ਕਿਹਾ ਦਿਵਾਲੀ ਨੂੰ ਬਣਾ ਹੀ ਲਵਾਂਗੇ, ਕਹਿੰਦਾ ਜੇ ਲੋਟ ਆ ਗਿਆ ਬਣਾ ਲਾਂਗੇ ਮਿੱਤਰੋ। ਲੈ ਮਿੱਤਰੋ, ਇਹਨਾਂ ਦੇ ਵੀ ਸ਼ੈਂਪੂ ਪਾ ਕੇ ਆਪਾਂ ਨਵ੍ਹਾਏ ਨੇ, ਸ਼ੈਂਪੂ ਨਾਲ ਹੀ ਨਵ੍ਹਾਏ ਨੇ। ਇਹਨਾਂ 'ਤੇ ਪਾਣੀ ਪੂਣੀ ਲਾ ਦੇਣਾ, ਐਂ ਥੱਲੇ ਐਂ ਬਹਿ ਜਿਵੇਂ ਬਾਹਲਾ ਵਜਨ ਇਹਨਾਂ ਦੇ ਉੱਪਰ ਧਰਤਾ ਹੁੰਦਾ। ਲੈ ਮਿੱਤਰੋ, ਇਹਨੂੰ ਵੀ ਆਪਾਂ ਸ਼ੈਂਪੂ ਨਾਲ ਨਵ੍ਹਾਇਆ। ਅੱਜ ਇਹਨਾਂ ਦਾ ਚਿੱਤ ਖੁਸ਼ ਹੋ ਗਿਆ ਵੀ ਲੈ ਕਿਆ ਬਾਤ ਆ। ਸ਼ੈਂਪੂ ਦੀ ਪੁੜੀ ਲਿਆਂਦੀ ਤੇ ਬਾਲਟੀ 'ਚ ਲੈ ਕੋਲ ਲਈ ਲੈ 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 ਲੈ। ਇੱਥੇ ਨਹੀਂ ਪਤਾ ਜੂਮ ਮਾਰਦੇ ਇਹ ਕਿ ਪਤਾ ਨਹੀਂ ਕੀ ਕਰੀ ਜਾਂਦਾ ਮੋਬਾਈਲ ਨਾਲ ਕੀ ਨਾ, ਮੈਨੂੰ ਸਮਝ ਹੀ ਨਹੀਂ ਆਉਂਦੀ। ਸ਼ੁਕਰ ਹੈ, ਸ਼ੁਕਰ ਹੈ। ਦੇਖੋ ਦੇਖੋ ਪਾਣੀ ਤੋਂ ਕਿਵੇਂ ਚੱਲਦੇ ਨੇ। ਇੱਧਰ ਖੁਸ਼ੀ ਬੈਠੀ ਹੈ, ਖੁਸ਼ੀ ਧੁੱਪੇ, ਇੱਧਰ ਇਹ ਧੁੱਪੇ। ਜਦੋਂ ਠੰਡਾ ਠੰਡਾ ਪਾਣੀ ਪੈਂਦਾ ਫਿਰ ਮਿੱਤਰੋ ਤੁਹਾਨੂੰ ਪਤਾ ਹੀ ਆ ਕਿਵੇਂ ਕਰਦੇ ਹੁੰਦੇ ਨੇ ਜਾਨਵਰ। ਆਪਣੇ ਜੇ ਠੰਡਾ ਜਿਹਾ ਪਾਣੀ ਪੈਂਦਾ ਆਪਾਂ ਗਾਲਾਂ ਕੱਢਦੇ ਹਾਂ, ਇਹ ਵਿਚਾਰੇ ਹੁਣ ਕੀ ਬੋਲਣ। ਮੈਂ ਕਿਹਾ ਖੜ੍ਹ ਜਾਓ, ਹੁਣ ਤੁਹਾਨੂੰ ਰਗੜ ਕੇ ਨਵ੍ਹਾਊਂਗਾ। ਸ਼ੈਂਪੂ ਸ਼ੈਂਪੂ ਲਾ ਕੇ ਸਮੈਲ ਚੱਕਤੀ ਇਹਨਾਂ ਦੀ। ਕਹਿੰਦੇ ਸਮੈਲ ਮਾਰਦੀ, ਮੈਂ ਕਿਹਾ ਸਮੈਲ ਕਿਵੇਂ ਮਾਰੂਗੀ? ਜਦੋਂ ਪਤੀਲੇ 'ਚ ਦਿਵਾਲੀ ਵਾਲੇ ਦਿਨ ਪੈ ਗਏ, ਸਮੈਲ ਸਮੁਲ ਤਾਂ ਇਹਦੀ ਕਿੱਧਰ ਹੀ ਜਾਊ, ਤੂੰ ਟੈਨਸ਼ਨ ਲੈ। ਮੈਂ ਕਿਹਾ ਇਹਨਾਂ ਨੇ ਇਹੀ ਰਾਹ ਜਾਣਾ, ਇਹੀ ਰਾਹ ਹੁੰਦਾ ਇਹਨਾਂ ਦਾ, ਹੋਰ ਕੋਈ ਰਾਹ ਨਹੀਂ ਹੁੰਦਾ। ਲੈ ਮਿੱਤਰੋ, ਸ਼ੈਂਪੂ ਵਾਲਾ ਪਾਣੀ ਉੱਪਰ ਪਾ ਤਾ, ਲੈ ਸਮੈਲ ਮਾਰ ਕੇ ਦਿਖਾਵੇ ਇਹਨਾਂ ਚੋਂ, ਸ਼ੀਸ਼ੇ ਵਾਂਗੂ ਚਮਕਣ ਲਾ ਦਈਏ ਅਸੀਂ ਤਾਂ। ਕਿਉਂ ਮਿੱਤਰੋ, ਅਸੀਂ ਭਾਵੇਂ ਕੁੱਤਿਆਂ ਦੀ ਸਾਬਣ ਨਵ੍ਹਾਈਏ, ਅਸੀਂ ਭਾਵੇਂ ਕੁੱਤਿਆਂ ਦੀ ਸਾਬਣ ਨਾਲ ਨਹਾਈਏ, ਪਰ ਇਹਨਾਂ ਨੂੰ ਕਲੀਨਿਕ ਪਲੱਸ ਸ਼ੈਂਪੂ ਨਾਲ ਨਵ੍ਹਾਈਦਾ ਹੈ। ਹਾਂ, ਲੈ ਮਿੱਤਰੋ, ਪਾਣੀ ਛੱਡਿਆ ਤੇ ਨਵ੍ਹਾਏ ਇਹਨਾਂ ਨੂੰ, ਚਿੱਤ ਬਾਗੋ ਬਾਗ ਹੋ ਗਿਆ। ਲੈ ਮਿੱਤਰੋ, ਹੱਥ ਨੇ ਮੇਰੇ ਕੋਲੋਂ ਐਂ ਦੇਖਣਾ ਆਹਾ ਵੀ ਸਾਨੂੰ ਜਿਵੇਂ ਇਹਨਾਂ ਨੂੰ ਰੋਜ਼ ਨਵ੍ਹਾਇਆ ਕਰਨ ਲਾਈ ਮਿੱਤਰੋ। ਇਹਨਾਂ ਦੇ ਤਾਂ ਇੰਨੀ ਵਧੀਆ ਖੁਸ਼ਬੂ ਮਾਰੇ ਜਿੰਨੀ ਕਹਦੇ ਤੁਸੀਂ। ਆ ਦੇਖੋ ਪਾਣੀ ਆਉਂਦਾ ਨਾ, ਭੱਜਿਆ ਇਹਨਾਂ ਦਾ, ਮੈਲ ਮੂਲ ਸਾਰੀ ਲੈ ਗਈ ਇਹਨਾਂ ਦੀ। ਖੁਸ਼ੀ ਵੀ ਮੇਰੇ ਮੂੰਹ ਨੂੰ ਝਾਕਦੀ, ਮੈਂ ਆਖਿਆ ਯਾਰ ਖੁਸ਼ੀ ਦੇ ਪਾਣੀ ਜਿਹਾ ਮਾਰਦੀ ਥੋੜ੍ਹੀ ਜਿਹੀ ਸੁੱਕੀ ਆ, ਰੇਤਾ ਲੱਗ ਗਿਆ ਸੀ, ਭੱਜ ਕੇ ਲੇਟਣ ਲੱਗ ਗਈ ਸੀ। ਇਹਨੂੰ ਆਦਤ ਆ, ਮੈਂ ਤਾਂ ਕਰਕੇ ਬੰਨ੍ਹੀ ਰੱਖਿਆ। ਲੈ ਵੀ ਖੁਸ਼ੀ ਤੇ ਵੀ ਮਾਰਤਾ ਆਪਾਂ ਪਾਣੀ, ਇਹ ਨਾ ਰੇਤੇ 'ਚ ਲੇਟਣ ਲੱਗ ਗਈ। ਜਦ ਮੈਂ ਛੱਡਤੀ ਰੇਤੇ 'ਚ ਖੇਡਣ ਲੱਗ ਗਈ। ਮੈਂ ਕਿਹਾ ਸਮਾਰ ਕੇ ਧੋ ਦੇ। ਜਦੋਂ ਸੁੱਕ ਗਈ ਮਿੱਤਰੋ, ਉਦੋਂ ਕੰਘਾ ਕੁੰਘਾ ਮਾਰ ਕੇ ਬਾਹਲੀ ਸੋਹਣੀ ਲੱਗਦੀ।